ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਆਪਾਂ ਸਕੂਲ ਦੇ ਲਈ ਹੋ ਗਏ ਰੈਡੀ। ਤੇ ਇਹ ਜਿਹੜਾ ਰਾਤ ਥੋੜਾ ਜਿਹਾ ਵਿਹੜਾ ਹੀ ਸਾਫ਼ ਕੀਤਾ ਸੀ, ਬਟ ਸਾਰਾ ਵਿਹੜਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ, ਧੋਣ ਵਾਲਾ। ਜਿਸ ਦਿਨ ਟਾਈਮ ਲੱਗਿਆ ਕਰਾਂਗੇ ਸਾਫ਼ ਸਫਾਈ ਆਪਾਂ ਵਿਹੜੇ ਦੀ। ਦੇਖ ਰਹੀ ਸੀ ਬੂਟੇ, ਕਈ ਦਿਨ ਹੋ ਗਏ ਦੇਖੇ ਨਹੀਂ, ਕਿੰਨੇ ਫੁੱਲ ਕੱਢ ਰੱਖੇ ਨੇ ਅਮਰੂਦ ਨੇ। ਚਲੋ ਜੀ, ਫਲ ਪੱਕੂਗਾ ਤਾਂ। ਆ ਵੀ ਸੋਹਣੇ ਬਣ ਗਏ। ਲੱਗਦਾ ਵੈਨ ਆ ਰਹੀ ਆਪਣੀ। ਚੱਲੀਏ ਸਕੂਲ ਤੇ ਆ ਕੇ ਆਪਾਂ ਕਰਾਂਗੇ ਆਪਣਾ ਵਲੌਗ ਕੰਟੀਨਿਊ। ਦੇਖਾਂ ਹੈਗੇ ਆ ਚਾਰ, ਹੈਗੇ ਆ ਚਾਰ ਕੁ। ਆਪਾਂ ਇਦਾਂ ਬੰਨ੍ਹਤੀਆਂ ਇਹਦੀਆਂ ਰੱਸੀਆਂ। ਵੈਨ ਕਿਸੇ ਹੋਰ ਦੀ ਸੀ, ਹੋਰ ਸਕੂਲ ਦੀ ਸੀ। ਏਡੇ ਸੋਹਣੇ ਫੁੱਲ ਬਣ ਗਏ ਇਹ। ਘਰ ਸੁੰਨਾ ਹੋ ਜਾਂਦਾ ਹੋਣਾ ਜਦੋਂ ਟੱਪ ਜਾਂਦੇ ਆ।
ਹੋਰ ਦੇਖ ਲਾ ਰੌਣਕਾਂ ਹੀ।
ਅੱਜ ਵੈਨ ਲੇਟ ਹੈ, 7:25 ਹੋ ਗਏ।
ਨਾ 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 ਨਾ। ਕਿਤੇ ਮਾਰੇ ਚਲਾ ਕੇ ਕਿਤੇ ਜਰਾਬਾਂ ਸੱਟੀਆਂ।
ਜਰਾਬਾਂ ਕਿੱਥੇ ਸੱਟ?
ਉਹ ਪਈਆਂ ਮੰਜੇ ਤੇ ਹੱਥ ਪੂੰਝੀ ਜਾਂਦੇ।
ਕਿਵੇਂ? ਸਵਾ ਹੋ ਗਏ? ਤੇ ਫਿਰ ਆਪਣਾ ਆਹ ਵਾਲਾ ਜਿਹੜਾ ਕਲੌਕ ਲੱਗਿਆ, ਇਹ ਸਹੀ ਨਹੀਂ ਹੈਗਾ ਗਾ ਬਰਾਂਡੇ 'ਚ। ਸਹੀ ਕਰਨ ਵਾਲਾ। ਫਿਰ ਮੈਂ ਤਾਂ ਇਹਨੂੰ ਦੇਖ ਕੇ ਚੱਲਦੀ ਹੁੰਦੀ ਆ। ਇਹ ਐਵੇਂ ਹੁੰਦਾ ਕਈ ਵਾਰੀ ਜੇ 2 ਕੁ ਮਿੰਟ ਲੇਟ ਹੋ ਜੇ ਨਾ, ਵੈਨ ਉਹਦੀ ਆ ਜਾਂਦੀ ਹੈ, ਪਤਾ ਨਹੀਂ ਕੀ ਹਿਸਾਬ ਕਿਤਾਬ ਹੁੰਦਾ। ਜਦੋਂ ਤਿਆਰ ਹੋ ਜਾਂਦੇ ਆ, ਮੁੜ ਕੇ ਫਿਰ ਆਪਾਂ ਨੂੰ ਰੁਕਣਾ ਔਖਾ ਲੱਗਦਾ ਗੱਡੀ ਦਾ ਵੀ ਤਿਆਰ ਜਿਹੇ ਹੋ ਕੇ, ਕਿਉਂਕਿ ਨਾ ਤਾਂ ਫਿਰ ਮੁੜ ਕੇ ਕੋਈ ਕੰਮ ਕਰਨ ਨੂੰ ਜੀ ਕਰਦਾ। ਵੈਸੇ ਕੰਮ ਤਾਂ ਆਪਣੇ ਜਿੰਨੇ ਆ ਹੈਗੇ ਆਪਾਂ ਆਪਦੇ ਸਾਰੇ ਕੰਪਲੀਟ ਕਰ ਲਈਦੇ ਆ। ਕੀ ਹਾਲ ਕਰਦੀਆਂ ਫੋਨ ਦਾ। ਚਲੋ ਜੀ।
ਜੀ ਮੰਮਾ ਜੀ ਸੁੱਤੇ ਪਏ ਆ, ਉਹਨਾਂ ਦਾ ਸਿਰ ਦੁਖੀ ਜਾਂਦਾ ਸੀ। ਦਾਦੀ ਜੀ ਸੁੱਤੇ ਪਏ ਆ।
ਲਓ ਜੀ, ਟਾਈਮ ਹੋ ਗਿਆ 6 ਦਾ। ਤੋਂ ਪਹਿਲਾਂ ਆਪਾਂ ਕੋਈ ਵੀ ਵਲੌਗ ਨਹੀਂ ਬਣਾਇਆ। ਮੈਂ ਥੋੜਾ ਜਿਹਾ ਸਿਰ ਦਰਦ ਜ਼ਿਆਦਾ ਕਰਨ ਲੱਗ ਗਿਆ, ਮੈਂ ਸੌਂ ਗਈ ਆ ਕੇ। ਨਵਰੀਤ ਮੈਨੂੰ ਲੱਗਦਾ ਚੱਕੀ ਫਿਰਦੀ ਸੀ, ਮੈਂ ਦੇਖੀ ਸੀ ਕਲਿੱਪ ਲਈ। ਦੇਖੀ ਕਿਵੇਂ ਲੁੰਡੇ ਕੀਤੇ ਇਹਨਾਂ ਨੇ। ਵਧੀਆ, ਮੌਜਾਂ, ਕੋਈ ਟੈਨਸ਼ਨ ਨਹੀਂ, ਸਕੂਲ ਤੋਂ ਆ ਕੇ ਆਰਾਮ ਨਾਲ ਖੇਡਣ ਤੇ ਆ ਵਰਕ ਕਰਕੇ। ਤੇ ਮੈਂ ਵੀ ਬਸ ਹੁਣ ਧਾਰਾਂ ਕੱਢ ਕੇ ਫ੍ਰੀ ਹੋਈ ਸੀ ਤੇ ਅੱਜ ਕੱਪੜਿਆਂ ਦਾ ਕਰਤਾ ਕੰਮ ਕੈਂਸਲ। ਮੈਂ ਕਿਹਾ ਅੱਜ ਮੈਂ ਧੋਂਦੀ ਨਹੀਂ ਹੈਗੀ, ਲੋਟ ਹੀ ਨਹੀਂ ਆਉਂਦੀ, ਰੋਜ਼ ਰੋਜ਼ ਓਨੇ ਹੋ ਜਾਂਦੇ। ਚਲ ਕੱਲ੍ਹ ਨੂੰ ਚਲਾਵਾਂਗੇ ਲੰਬੀ ਮਸ਼ੀਨ। ਤੇ ਬੀਬੀ ਜੀ ਵੀ ਆਪਣਾ ਕੰਮ ਕਰ ਕਰਕੇ ਬੈਠੇ ਨੇ। ਮੈਂ ਕਿਹਾ ਚਲੋ ਅੱਜ ਹੁਣ ਮੈਂ ਘੰਟਾ ਡੇਢ ਘੰਟਾ ਲਾਉਣੀ ਆ ਆਪਦੇ ਸੂਟ ਤੇ। 15 ਦਿਨ ਹੋ ਗਏ ਇਹਨੂੰ ਵਿਚਾਰੇ ਨੂੰ ਕੱਟੇ ਪਏ ਨੂੰ। ਹੁਣ ਮੰਮੀ ਤੋਂ ਮੰਗਵਾਈ ਸੀ, ਆਈ ਡਿੱਗ ਪਈ ਵੀਲ।
ਹੁਣ ਬਹਿੰਦੇ ਆ ਮਸ਼ੀਨ ਤੇ ਸਿਉਵਾਂਗੇ। ਨਾਲੇ ਏਡੇ ਏਡੇ ਦਿਨ ਨੇ, ਪਰ ਟਾਈਮ ਹੈ ਜਿਹੜਾ ਉਹੀ ਗੱਲ, ਜਦੋਂ ਕੋਈ ਬੰਦਾ ਬਾਹਰ ਅੰਦਰ ਜਾਂਦੇ ਆ ਨਾ, ਟਾਈਮ ਮੁੜ ਕੇ ਫਿਰ ਥੋੜ੍ਹਾ ਰਹਿ ਜਾਂਦਾ। ਜੇ ਤਾਂ ਆਪਾਂ ਘਰੇ ਹੋਈਏ ਤਾਂ ਕਰਕੇ 10 ਵਜੇ ਨੂੰ ਕੰਮ ਨਿਬੇੜ ਕੇ ਅਗਲਾ ਘੰਟਾ ਰੈਸਟ ਕਰਕੇ ਵੀ ਸੌਂ ਲੇ। ਫਿਰ ਜਦੋਂ ਸਕੂਲਾਂ 'ਚ ਜਾਣਾ ਹੁੰਦਾ ਹੈ, ਮੁੜ ਕੇ ਆ ਕੇ ਥੱਕ ਜਾਈਦਾ ਸਾਰਾ ਦਿਨ ਬੱਚਿਆਂ ਨਾਲ ਬੋਲ ਬੋਲ ਕੇ। ਮੁੜ ਕੇ ਆ ਕੇ ਤਾਂ ਕੁਛ ਕਰਨ ਨੂੰ ਜੀ ਨਹੀਂ ਕਰਦਾ, ਬਸ ਚਾਹ ਪੀ ਕੇ ਰੈਸਟ ਕਰ ਲਈਦੀ ਹੈ। ਚਲੋ ਜੀ, ਹੁਣ ਆਪਾਂ ਬਹਿੰਦੇ ਹਾਂ ਮਸ਼ੀਨ ਤੇ, ਫਿਰ ਦੇਖਦੇ ਹਾਂ ਕੀ ਬਣਦਾ। ਤੰਦੂਰ ਤੇ ਬਣਨਾ ਤਾਂ ਕੀ, ਰੋਟੀਆਂ ਹੀ ਬਣਨੀਆਂ ਇਹ ਤੋਂ ਬਾਅਦ। ਤੰਦੂਰ ਤੇ ਬਣਨੀਆਂ ਕਿ ਚੁੱਲ੍ਹੇ ਤੇ ਬਣਨੀਆਂ। ਚਲੋ ਜੀ, ਫੋਨ ਆਪਾਂ ਰੱਖ ਦਈਏ ਹਨਾ, ਲਾ ਦਈਏ ਚਾਰਜ ਤੇ, ਤੇ ਫਿਰ ਲਵਾਂਗੇ ਕੋਈ ਕਲਿੱਪ। ਦੇਖੋ ਡੱਡਾਂ ਭੈਣਾਂ ਇਕੱਠੀਆਂ ਹੋਈਆਂ। ਇਹ ਨਾ ਇੰਨੀਆਂ ਸਿੱਧੇ ਝੂਟੇ ਨਹੀਂ ਇਹ ਲੈਂਦੀਆਂ, ਦੇਖੋ ਐਵੇਂ ਵੱਟ ਲੈ ਲੈਂਦੀਆਂ। ਤੇ ਹੁਣ ਦੇਖੀ ਚੱਕਰ ਨਹੀਂ ਆਉਂਦੇ ਹੈਗੇ ਸੋਨੂੰ। ਮੈਂ ਤਾਂ ਇੱਕ ਦਿਨ ਬੈਠੀ ਆ ਤੇ ਜਦੋਂ ਘੁੱਗੀ ਮੁੜ ਕੇ ਕਿੰਨਾ ਟਾਈਮ ਚੱਕਰ ਆਈ ਗਏ।
ਚੱਕਰੀ, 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 ਚੱਕਰੀ।
ਲੱਗੀਆਂ ਇਹ ਤਾਂ ਪੈਨ ਹੈ, ਪੈਨਸਲਾਂ ਮੰਗਾਉਣੀਆਂ ਸੀਗੀਆਂ।
ਹਾਂ।
ਪਾੜ ਦੇ ਇਹਨੂੰ। ਮਾਰਕਰ ਨਾਲ ਨਾ ਹੁਣ ਸਾਰੇ ਸਬਜੈਕਟ ਨਾਮ ਲਿਖ ਲਿਓ ਵੀ ਕਿਹੜੀ ਨੋਟਬੁੱਕ ਆ। ਨਹੀਂ, ਅੱਜ ਹੀ ਚੜਾ ਦਾਂਗੇ। ਸਟੈਪਲਰ ਤੁਸੀਂ ਰੋਜ਼ ਭੁੱਲੇ ਹੋਣੇ ਹੋ।
ਹੈਲੋ।
ਸੋਡੀਆਂ ਜਲਤਾ ਆ ਗਿਆ ਮੇਰੇ, ਬਹੁਤ ਟਾਈਮ ਤੋਂ ਵੇਟ ਸੀਗੀ।
ਓਹੋ।
ਲੈਕਮੇ ਸਨ ਐਕਸਪਰਟ।
ਓਹੋ, ਇਹ ਕੀ ਹੈ? ਡੈਡੀ ਦੇ।
ਸੌਰੀ।
ਮਮਾ, ਕੀ ਹੈ?
ਇਦਾਂ ਕਰਕੇ ਸਨ ਐਕਸਪਰਟ। ਇਹਦੇ ਤੇ ਤਾਂ ਡੈਡੀ ਦੇ ਕੰਮ ਦੀਆਂ ਚੀਜ਼ਾਂ ਹੋਣਗੀਆਂ, ਆਹ ਤੁਹਾਡੀਆਂ ਗੀਆਂ। ਇਹਦੇ ਨਾਮ ਸਬਜੈਕਟ। ਅੱਛਾ, ਓਕੇ। ਇਹ ਹੁਣ ਤੁਹਾਨੂੰ ਨਹੀਂ, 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 ਇਹ ਤੁਹਾਡੇ ਵਾਲੀ ਆਹ ਕੱਢਣੀ ਸੌਖੀਆਂ ਹੋ ਜਾਂਦੀਆਂ ਜਦੋਂ ਨੂੰ ਕੰਮ ਕਰਵਾਉਂਦਾ ਨਾ ਟੀਚਰ।
ਮਮਾ, ਲਾਵਾਂ?
ਹੁਣ ਸੌਣ ਦਾ ਟਾਈਮ ਹੈ।
ਆ ਇੱਕ ਸਿੰਮੂ ਦੇ ਹੋਰ ਬਣ ਗਈ।
ਅੱਜ ਫੇਰ ਇੰਨੀ ਹਨੇਰੀ ਜੀ ਚੱਲੀ ਜਾਂਦੀ ਹੈ ਨਾ, ਮੌਸਮ ਜਿਹਾ ਖਰਾਬ ਹੀ ਹੈ।
ਇਨਬਾਕਸਿੰਗ, ਇਨਬਾਕਸਿੰਗ।
ਇਨਬਾਕਸਿੰਗ ਹੋ ਗਈ, ਇਨਬਾਕਸਿੰਗ।
ਹੋਰ।
ਬੋਲ ਹੁਣ, ਕੀ ਬੋਲੇਂਗੀ?
ਮੈਂ ਕੀ ਬੋਲਾਂ?
ਤੂੰ ਆਖ ਭਾਈ।
ਧੁੱਪ ਨਾਲ ਆਪਣਾ ਜਿਹੜਾ ਆਹ ਬੂਟਾ ਨਾ ਪੁੱਤ, ਇਹ ਕੁਮਲਾ ਗਿਆ।
ਕੀ ਸੀ ਇਹਨੂੰ ਸਰਜਨ ਕੀ ਆ ਵੈਸੇ ਸੱਚੀ?
ਖਰਾਬ ਹੋ ਗਿਆ। ਇਹਦਾ ਨਾਮ ਪਤਾ ਨਹੀਂ।
ਕ੍ਰਿਸਮਸ ਟਰੀ ਹੈ ਇਹ।
ਕ੍ਰਿਸਮਸ ਟਰੀ ਹੈ, ਹਾਂ। ਤੇ ਧੁੱਪ ਨਾਲ ਇਹ ਕੁਮਲਾ ਗਿਆ। ਇਹਨੂੰ ਹੁਣ ਆਪਾਂ ਅੰਦਰ ਰੱਖ ਰਹੇ ਹਾਂ ਚੱਕ ਕੇ, ਇਹਨੂੰ ਧੋ ਰਹੇ ਹਾਂ। ਇਹਨੂੰ ਪਹਿਲਾਂ ਧੋ ਕੇ ਇਹਨੂੰ ਸਾਫ਼ ਹੋ ਜਾਊਗਾ, ਰੇਤਾ ਮਿੱਟੀ ਪਿਆ ਜਿਹੜਾ, ਫਿਰ ਇਹਨੂੰ ਅੰਦਰ ਧਰ ਦਿੰਦੇ ਆ। ਪਹਿਲਾਂ ਸਿਆਲਾਂ 'ਚ ਬਾਹਰ ਕੱਢ
ਲਿਆ ਵੀ ਪਿਆ ਤੋੜਨ ਵਾਲੀਆਂ ਇਹਦੇ ਨਾਲ।
ਦਾਦੀ।
ਦਾਦੀ ਤੋਂ ਨਾ ਬੜਾ ਬੜਾ ਹੁੰਦਾ।
ਜਮੇ ਹੋ ਗਏ।
ਜਿਹੜਾ ਇਹਦੇ ਉੱਪਰ ਵਾਲਾ ਨਾ, ਆਹ ਵਾਲਾ, ਆਹ ਚੀਜ਼, ਜਿਵੇਂ ਬਾਕੀ ਦਾ ਸਾਰਾ ਐਡਾ ਸੋਹਣਾ ਹੈਗਾ, ਇਹ ਥੱਲੇ ਜਿਹੇ ਨੂੰ ਮੁੜ ਗਿਆ ਇਹ। ਇਹ ਵੈਸੇ ਆਪਾਂ ਨੂੰ ਉਹਨੇ ਵੀ ਕਿਹਾ ਸੀਗਾ, ਮਾਲੀ ਨੇ ਵੀ, ਇਹ ਧੁੱਪ 'ਚ ਨਹੀਂ ਬੂਟਾ ਉਹ ਹੁੰਦਾ, ਇਹਨੂੰ ਅੰਦਰ ਹੀ ਰੱਖਿਓ।
ਲਾਹੌਰ ਤਾਂ ਅੰਦਰ ਹੀ ਰੱਖਣਾ ਸੀ।
ਉਦੋਂ ਆਪਾਂ, ਹਾਏ ਕੰਡੇ ਜਿਹੇ ਕੀ ਇਹਦੇ?
ਕੰਡੇ ਹੁੰਦੇ ਇਹਦੇ ਚ।
ਇਹਦੇ ਕੰਡੇ ਆ ਰੇ।
ਹਾਏ ਆਏ ਖੁੱਭ ਗਿਆ। ਸਰਦੀਆਂ 'ਚ ਆਪਾਂ ਬਾਹਰ ਕੱਢਿਆ ਸੀ ਇਹਨੂੰ।
ਹਾਂ, ਹੁਣ ਤਾਂ ਨਾ ਵੀ ਚੱਲ ਦੁਕਾਨ ਹੁਣ ਫਿਰ ਬਾਹਲੀ ਤੋਂ ਲੋ ਪੈਣ ਲੱਗ ਗਈ।
ਵਾਲੀ ਧੁੱਪ ਆ, ਹੁਣ ਧੁੱਪ 'ਚ ਨਹੀਂ ਹੁਣ। ਨਾਲੇ ਬਰਾਂਡੇ 'ਚ ਸੋਹਣਾ ਲੱਗੂਗਾ ਇਹ।
ਚਾ ਪਾਣੀ ਪਾਣੀ ਅੰਦਰ ਪਾ ਦਿਓ।
ਹੁਣ ਆ ਪੂੰਝ ਲੈ।
ਮੈਂ ਜਦ ਖੁਰਕ ਕਰ
ਪਾਣੀ ਅੰਦਰ ਤਾਂ ਪਈ ਜਾਇਆ ਕਰਨਾ।
ਪੂੰਝ ਦੇ ਇਹਨੂੰ ਰਮਣ, ਉਹ ਮੁੱਕਾ ਜਿਹਾ ਚੱਕ ਲੈ।
ਇੱਥੇ
ਕਾਸ ਨੂੰ ਪੁੰਜਾ।
ਆ ਪਾਸੇ ਆਹ ਗਿੱਲਾ ਹੋ ਜਾਊਗਾ।
ਪਾਸੇ ਪਾਸੇ।
ਗਮਲਾ ਨੀਚੇ ਤਾਂ ਸਾਫ਼ ਆ।
ਇੱਥੇ ਕਰਦੇ,
ਇਹ ਮੱਛਰ ਹੀ ਬਾਹਲਾ ਹੈ।
ਇੱਥੇ ਹੀ ਕਰ ਬਸ ਇੱਥੇ ਥੱਲੇ।
ਆ ਵਿਆਹ ਫਿਰਦਾ ਨਾ ਉੱਡਿਆ ਤਾਂ ਤੁਹਾਨੂੰ ਬਾਹਰ ਮੈਂ ਨੱਤ ਬਿੰਦੇ ਝੱਟਿਆ ਨਹੀਂ ਆਪਣੇ ਰਾਤ ਮੇਰੇ ਆ ਵੇ ਬਾਂਹ ਤੇ ਲੜਿਆ ਇਧਰਲੇ ਪਾਸੇ ਕਿੰਨਾ ਮੱਛਰ।
ਦੀਦੀ ਦੀਦੀ ਮੂਹਰੇ ਨਾ
ਚਲੋ ਇਹਨੂੰ
ਚਲੋ
ਹੋ।
ਰੱਖੋ ਅੰਦਰ।
ਫੜੋ।
ਕੱਲੇ ਨਹੀਂ ਚੱਕ ਸਕਦੇ ਹੈ?
ਜਿਆਦੇ ਆ ਉਹ।
ਲਾ ਦੋਨੇ ਚੱਕ ਲਓ ਨਾ।
ਚੱਕ ਲੂੰਗੇ, ਫੁੱਟ ਜੂਗਾ ਨਹੀਂ ਤਾਂ।
ਇਹ ਪਲਾਸਟਿਕ
ਫੁੱਟਣ ਵਾਲਾ ਨਹੀਂ, ਇਹ ਪਲਾਸਟਿਕ
ਪਰ ਸੱਚੇ ਦੂਜਾ ਸੋਹਣਾ ਲੱਗੂਗਾ ਬਰਾਂਡੇ 'ਚ ਪਿਆ। ਹਾਏ ਮੈਂ ਹੁਣ ਪੋਚਾ ਲਾਇਆ ਸੀ, ਚੱਪਲ ਲੈ ਕੇ ਆ ਜਾਂਦੇ ਅੰਦਰ।
ਇੱਥੇ ਨਹੀਂ ਰੱਖਣਾ ਸੀ।
ਟਾਈਮ 8:45, ਹੁਣ ਪੋਚਾ ਲਾ ਕੇ ਹਟੀ ਆਂ ਮੈਂ।
ਇੱਥੇ ਜਾ ਛਾ ਰਿਹਾ ਨੂੰ ਤਾਂ ਪਤਾ ਨਹੀਂ ਅੰਦਰ ਦਾ ਹੋਊਗਾ।
ਅੱਗੇ ਇੱਥੇ ਹੀ ਹੁੰਦਾ ਸੀਗਾ ਜਦੋਂ ਇਹਦੀ ਸਟਾਰਟਿੰਗ ਹੋਈ ਹੈ, ਜਦੋਂ ਤੋਂ ਬੂਟਾ ਲੱਗਿਆ।
ਸਾਰਾ
ਹਾਂ, ਇੱਥੇ ਹੁੰਦਾ ਸੀ।
ਅੱਗੇ ਨੂੰ ਹੋਊਗਾ ਬਰੋਬਰ, ਅੱਗੇ ਵਧੀਆ ਸੀ।
ਗਰਮੀ ਨਾਲ ਆ ਬੀਬੀ।
ਹਾਂ, ਹੁਣ ਹੋ ਜੂਗਾ ਸੈੱਟ।
ਹਾਂ,
ਆਏ ਬਣ ਜੂਗਾ ਜਦੋਂ ਇਹਨੂੰ ਧੁੱਪ ਨਾ ਲੱਗੇ।
ਹੋਰ
ਹਾਏ ਐ ਖੁੱਬ ਗਿਆ ਕੰਡਾ ਇਹਦਾ।
ਆਏ ਬਣ ਜੂਗਾ ਹਨਾ ਦੀਦੀ?
ਖਰਾਬ ਹੋ ਗਿਆ,
ਕਿਵੇਂ? ਹਾਂ ਇਹ ਆਪੇ ਹੋ ਜਾਊ ਹੁਣ, ਨਾਲ ਤੇ ਇੱਥੇ ਸਾਰਾ ਦਿਨ ਪੱਖਾ ਚੱਲਦਾ ਹੈ, ਨਾਲੇ ਛਾਂ ਰਹਿੰਦੀ ਹੈ।
ਆਏ ਹੋ ਜੂ, ਆਏ ਹੋ ਜੂਗਾ, ਆਏ ਹੋ ਜੂਗਾ ਮੰਮਾ ਜੀ।
ਯੈਸ ਚਲੋ
ਧੁੱਪ ਨਾਲ ਖਰਾਬ ਹੋਇਆ।
ਜਿਹੜੇ ਜਿਹੜੇ ਦੇ ਥੱਲੇ ਆਏ ਲਮਕੀ ਜਾਂਦੇ, ਉਹ ਆਏ ਉੱਪਰ ਹੋ ਜਾਂਦੇ।
ਆਈ ਭਾਈ
ਅੱਜ ਨਾ ਮੈਥੋਂ ਕੋਈ ਵੀ ਕਲਿੱਪ ਨਹੀਂ ਲਈ ਗਈ ਤੇ ਅੱਜ ਨਵਰੀਤ ਨੇ ਬੀਬੀ ਨੂੰ ਬਹੁਤ ਪੜਾਇਆ। ਬੀਬੀ ਨੂੰ ਏ ਲਿਖਣੀ ਸਿਖਾਈ, ਬੀ ਲਿਖਣੀ ਸਿਖਾਈ।
ਹਾਂ,
ਡਾਇਰੀ ਕਿੱਥੇ ਆ?
ਮੇਰੀ ਉੱਥੇ ਰੱਖੀ ਮਾਰੀ ਚ
ਕਹਿੰਦੀ ਮੈਂ ਬੀਬੀ ਨੂੰ ਪੜ੍ਹਨ ਲਾ ਦੋ 10ਵੀਂ ਕਲਾਸ 'ਚ। ਬੀਬੀ ਕਹਿੰਦੀ ਤੇਰੀ ਮੰਮਾ ਕੋਲ ਲੱਗ ਜਾਣੀ ਮੈਂ ਪੜ੍ਹਨ।
2 ਮਹੀਨਾ
ਕੀ ਵੱਜ ਗਿਆ?
ਕੰਡਾ
ਦਿਖਾਓ ਮੰਮੀ, ਦਿਖਾ ਦੇ,
ਹੈ ਤੇ ਪਰ ਮੈਂ
ਦਰਖਤ ਦਾ ਸੀਗਾ।
ਉਹ ਲੈ।
ਦਿਖਾ ਦਿਖਾ ਦੇ, ਦਿਖਾ ਦੇ।
ਕਿੰਨਾ ਪੜਾਇਆ ਬੀਬੀ ਨੂੰ, ਕੀ ਲਿਖਣਾ ਸਿਖਾਇਆ ਤੂੰ?
ਪੰਜ ਪੇਜ ਦਿਖਾ ਦੇ ਬਸ।
5 ਪੇਜ ਲਿਖਾਤੇ। ਕਿੱਥੋਂ ਤੱਕ Abc ਸਿਖਾਤੇ? ਬੈਠ ਪਹਿਲਾਂ ਇੱਥੇ।
ਮੈਂ ਇੱਕ ਤਾਂ ਮੈਂ ਏ ਸਿਖਾਈ ਆ, ਇੱਕ ਬੀ ਸਿਖਾਈ ਆ, ਹੈ, ਇੱਕ ਓ ਸਿਖਾਈ ਆ, ਇੱਕ ਆਰ ਸਿਖਾਈ ਆ,
ਹੂੰ ਹੂੰ ਅੱਛਾ ਅੱਛਾ, ਇਹ ਸਾਰਾ ਦਿਨ ਬਸ ਬੀਬੀ ਇਹ ਦੋਨੇ ਸਹੇਲੀਆਂ ਹੀ ਐ।
ਇੱਕ ਸੀ ਸਿਖਾਈ ਆ, ਇੱਕ ਡੀ ਸਿਖਾਈ ਆ।
ਠੀਕ, ਹਾਂ
ਇਹ ਸੀ ਸੀ ਤੇ ਸੀ ਤੇ ਤੇ ਡੀ ਤੇ ਤੇ ਇਹਨੇ ਝੁਮਾ
ਚਮਾਲ ਪਤਾ।
ਮੈਂ ਕਾਟੀ ਮਾਰਤੀ।
ਅੱਛਾ, ਇਹ ਸੌਖੀ ਉਹ ਕਰਤੀ।
ਹਾਂ, ਮੈਂ ਐਂ ਕਰਵਾਉਣਾ, ਜਿਹੜਾ ਕੁਛ ਨੂੰ ਨਹੀਂ ਆਉਂਦਾ, ਮੈਂ ਇੱਥੇ ਬਿੰਦੀ ਲਾ ਕੇ, ਇੱਥੇ ਬਿੰਦੀ ਲਾ ਕੇ, ਇੱਥੇ ਬਿੰਦੀ ਲਾ ਕੇ, ਇੱਥੇ ਲਾ ਕੇ, ਹਨਾ।
ਡਾਟਸ ਲਾ ਕੇ ਨਾ ਬੀਬੀ ਨੂੰ ਏ ਪਾਉਣੀ ਸਿਖਾਤੀ ਇਹਨੇ।
ਦੇਖੋ, ਪਹਿਲਾਂ ਮੈਂ ਵਨ ਪਾ ਦਿੰਦਾ, ਫਿਰ ਉਹਦੇ ਉੱਤੇ ਕਰ ਦਿੰਦੀ, ਫਿਰ ਮੈਂ ਆਏ ਆਏ ਕਰ ਦਿੰਦਾ, ਫਿਰ ਉਹਦੇ ਉੱਤੇ, ਫਿਰ ਮੈਂ ਵਿਚਾਲੇ ਕਰ ਦਿੰਦਾ, ਫਿਰ ਉਹਦੇ ਉੱਤੇ ਕਰ ਦਿੰਦੀ ਆ।
ਠੀਕ ਹੈ। ਸਾਰਾ ਦਿਨ ਵੈਸੇ ਬੀਬੀ ਨੂੰ ਪੜ੍ਹਾਈ ਜਾਂਦੀ ਰਹਿੰਦੀ ਆ। ਚੱਪਲ ਲੈ ਕੇ ਆ ਗਈ ਮੈਂ, ਹੁਣ ਪੋਚਾ ਲਾ ਕੇ ਹਟੀ ਸੀ। ਅੱਜ ਬਸ ਟਾਈਮ ਹੀ ਨਹੀਂ ਮਿਲਿਆ, ਨਾਲ ਤਾਂ ਮੈਂ ਕੱਪੜੇ ਨਹੀਂ ਧੋਤੇ। ਮੈਂ ਲੱਗ ਗਈ ਸੀਗੀ ਆਦੀ ਸਲਵਾਰ ਸਟਿਚ ਕਰਨ, ਬਸ ਪਹੁੰਚਿਆ ਤੇ ਆ ਗਈ ਤੇ ਨਿੱਕੀ। ਮੁੜ ਕੇ ਫੇਰ ਰੋਟੀ ਪਾਣੀ ਦਾ ਜਿਹੜਾ ਕੰਮ ਹੈ ਚੱਲ ਪੈਂਦਾ। ਲਓ ਜੀ, 8:45 ਹੋ ਗਏ। ਚਲੋ ਜੀ, ਡੋਲੀਏ ਪਾਣੀ। ਮੰਮੀ ਦੁਪਹਿਰ ਦੇ ਲੱਗੇ ਸੀ ਕਹਿਣ, ਕਹਿੰਦੇ ਇਹਨੂੰ ਅੰਦਰ ਕਰੋ, ਗਮਲੇ ਨੂੰ ਅੰਦਰ ਕਰੋ। ਤੇ ਚਲ ਗਮਲੇ ਦਾ ਵੀ ਜਿਹੜਾ ਕੰਮ ਹੈ ਨਿਬੜ ਗਿਆ। ਚਲੋ ਤੜਕੇ ਦੀ ਆਪਦੀ ਇੱਕ ਟੈਨਸ਼ਨ ਦੂਰ ਕਰਤੀ ਪੋਚੇ ਦੀ। ਝਾੜੂ ਤਾਂ ਫਿਰ ਆਪਾਂ ਨੂੰ ਲਾਉਣਾ ਹੀ ਪੈਂਦਾ, ਕਿਉਂਕਿ ਫਿਰ ਬਾਹਲਾ ਜ਼ਿਆਦੇ ਗੰਦਾ ਜਿਹਾ ਹੋ ਜਾਂਦਾ, ਪੈੜਾਂ ਜਿਹੀਆਂ ਪੈ ਜਾਂਦੀਆਂ। ਸਾਰੇ ਕੰਮ ਵੇਲੇ ਕੁ ਵੇਲੇ ਹੀ ਹੁੰਦੇ ਰਹਿੰਦੇ ਆ, ਬਸ ਟਾਈਮ ਨਾਲ ਕੋਈ ਨਹੀਂ ਹੁੰਦੇ। ਆ ਨਿੰਮ ਤੇ ਨਾ 3:30 ਵਜੇ ਜਿਹੜੀਆਂ ਚਿੜੀਆਂ ਚੀਕਾਂ ਲੱਗ ਜਾਂਦੀਆਂ ਸੁਬਾਹ ਸੁਬਾਹ, ਫਿਰ ਉਦੋਂ ਵੈਸੇ ਤਾਂ ਚਲੋ ਕੁਦਰਤ ਆ ਹਨਾ, ਵਧੀਆ ਬੋਲਦੀਆਂ ਸੋਹਣੀਆਂ ਲੱਗਦੀਆਂ, ਪਰ ਬਈ ਉੱਠਣ ਨੂੰ ਜਮਾਂ ਜੀ ਨਹੀਂ ਕਰਦਾ ਹੁੰਦਾ ਸੁਬਾਹ, ਤਾਂ ਉੱਠਣਾ ਹੀ ਪੈਂਦਾ। 4, 4:30 ਵੱਜਦੇ ਨੇ। ਲਓ ਜੀ, ਮੰਮੀ ਪਤਾ ਨਹੀਂ ਗਾਂ ਵਾਸਤੇ ਲੀਟੀ ਕੱਢ ਰਹੇ ਆ। ਇਹਦੇ ਨਾਲ ਹੀ ਆਪਣੇ ਕਰਦੇ ਆ ਬਲੌਗ the and ਤੇ ਮਿਲਾਂਗੇ ਨੈਕਸਟ ਬਲੌਗ ਦੇ ਨਾਲ। ਤਾਂ ਪਲੀਜ਼ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਕੀ ਕਹਿੰਦੇ ਹੋ?
ਬਰੇਤੀ ਚ ਨੱਪ ਕੇ ਆਲੂ
ਕਿੱਥੇ ਨੱਪ ਤੇ ਬਰੇਤੀ 'ਚ? ਅੱਛਾ, ਤਾਂ ਕਰਕੇ ਬਰੇਤੀ ਸਿੱਟੀ ਜਾਂਦੇ ਸੀ ਉੱਧਰ। ਠੀਕ ਆ। ਆਲੂਆਂ ਦਾ ਲਿਆਂਦਾ ਸੀ ਗੱਟਾ ਤੇ ਬਰੇਤੀ ਦੇ ਵਿੱਚ ਨੱਪ ਤੇ ਕਿ ਖਰਾਬ ਨਾ ਹੋਣਗੇ, ਪਏ ਤਾਂ ਫਿਰ ਗਰਮੀ ਨਾਲ ਪਲ ਜਾਂਦੇ ਆ। ਚਲੋ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ।